ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਦਾ ਮੇਲਾ ਤੁਹਾਨੂੰ ਫਿਰ ਅੱਜ ਟੌਪ ਦਾ ਕੱਪ ਜੋ ਹੋਣਾ ਉਸ ਦੇ ਬਾਰੇ ਦੱਸਾਂਗੇ। ਉਸ ਤੋਂ ਪਹਿਲਾਂ ਚੈਨਲ ਤੇ ਜੀ ਜੋ ਵੀਰ ਨਵੇਂ ਆਏ ਆ, ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਬਾਕੀ ਮੇਰੇ ਵੀਰੋ ਅੱਜ ਦਾ ਟੂਰਨਾਮੈਂਟ ਪੰਜਾਬ ਦੇ ਵਿੱਚ ਹੀ ਹੋਣਾ, ਅੱਜ ਪੰਜਾਬ 'ਚ ਹੀ ਸਿਰਾ ਲੱਗਣਾ, ਉਸ ਦੇ ਬਾਰੇ ਹੀ ਦੱਸਣਾ। ਜੋ ਇਹ ਟੂਰਨਾਮੈਂਟ ਆ ਕਲਾਸ਼ ਫਿਰੋਜ਼ਪੁਰ ਇਲਾਕੇ ਦੇ ਵਿੱਚ ਦੇਖਣ ਨੂੰ ਮਿਲਣਾ ਮੇਰੇ ਵੀਰੋ। ਅੱਜ ਸਿਰੇ ਦਾ ਮੇਲਾ ਇਹ ਓਪਨ ਦਾ ਕਰਵਾਇਆ ਜਾਣਾ ਪੰਜਾਬ 'ਚ। ਚਾਰ ਖਿਡਾਰੀ ਬਾਹਰੋਂ ਰੱਖੇ ਗਏ ਆ, 41,000 ਪਹਿਲਾ ਇਨਾਮ ਆ ਤੇ ਦੂਜਾ ਇਨਾਮ 31,000 ਆ। ਚਾਰ ਖਿਡਾਰੀ ਬਾਹਰੋਂ ਆ, ਬਾਕੀ ਜੋ ਹੈ ਨਵੇਂ ਪਲੇਅਰ ਆ ਜੋ ਪੰਜਾਬ 'ਚ ਜਿੰਨੇ ਕ ਹੈਗੇ ਆ, ਜਾਂ ਮੈਂ ਕਹਿਦਾ ਵੀ ਜੱਗੂ ਹਾਕਮ ਵਾਲਾ ਉਹ ਜੋ ਹੈ ਨਹੀਂ ਖੇਡੂਗਾ, ਨਾ ਹੀ ਜੋ ਹੈ ਰਵੀ ਦਿਓਰਾ ਤੇ ਨਾ ਹੀ ਸ਼ੀਲੂ ਨੇ, ਇਹ ਜੋ ਹੈ ਕਾਫੀ ਦਿਨ ਰੈਸਟ ਤੇ ਰਹਿਣਗੇ। ਬਹੁਤ ਵੀਰ ਕਮੈਂਟ ਕਰਦੇ ਸੀ ਵੀ ਜੱਗੂ ਨੇ ਕਦੋਂ ਖੇਡਣ ਲੱਗਣਾ ਜਾਂ ਹੋਰ ਖਿਡਾਰੀ ਕਦੋਂ ਖੇਡਣੇ ਆ। ਇਹ ਜੋ ਹੈ ਹਜੇ ਲੇਟ ਹੀ ਖੇਡਣਗੇ ਮੇਰੇ ਵੀਰੋ, ਹਜੇ ਤਾਂ ਸ਼ੁਰੂਆਤਾਂ ਹੋਣਗੀਆਂ ਸੀਜ਼ਨ ਦੀਆਂ ਅਗਸਤ ਦੇ ਵਿੱਚ, ਫਿਰ ਲਗਾਤਾਰ ਜਿੱਦਾਂ ਮੈਚ ਸ਼ੁਰੂ ਹੋਣਗੇ ਤਾਂ ਫਿਰ ਜੋ ਹੈ ਫਿੱਟ ਹੋ ਕੇ ਬਾਈ ਸਾਡੇ ਫਿਰ ਵਾਪਸੀ ਕਰਨਗੇ। ਬਾਕੀ ਪੰਜਾਬ ਦੇ ਵਿੱਚ ਪਹੁੰਚ ਜਾਣਾ 3 ਅਗਸਤ ਨੂੰ। ਕੈਨੇਡਾ 'ਚ ਟੂਰਨਾਮੈਂਟ ਲਗਭਗ ਸਮਾਪਤੀ ਹੋ ਜਾਣੇ ਆ, ਇੱਕ ਦੋ ਹੋਣਗੇ, ਬਾਕੀ ਜੋ ਹੈ ਕਾਫੀ ਖਿਡਾਰੀ ਫਿਰ ਵਾਪਸੀ ਆਉਣਗੇ ਤੇ ਫਿਰ ਜੋ ਹੈ ਪੰਜਾਬ ਦੇ ਮੇਲਿਆਂ ਤੇ ਪ੍ਰਦਰਸ਼ਨ ਕਰਨਗੇ। ਇਹ ਅੱਜ ਦਾ ਵੱਡਾ ਮੇਲਾ ਸੀ ਪੰਜਾਬ ਦੇ ਵਿੱਚ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਇਹ ਤੁਹਾਨੂੰ ਵੱਡੀ ਅਪਡੇਟ ਅੱਜ ਪੰਜਾਬ ਦੇ ਮੇਲੇ ਬਾਰੇ ਦੱਸਣਾ ਜੀ, ਜਿੱਥੇ ਕਿ ਅੱਜ ਸਿਰਾ ਲੱਗਣਾ, ਜਿੱਥੇ ਅੱਜ ਵਧੀਆ ਜੋ ਹੈ ਖਿਡਾਰੀ ਤੁਹਾਨੂੰ ਵਧੀਆ ਟੀਮਾਂ ਦੇਖਣ ਨੂੰ ਮਿਲਣਗੀਆਂ। ਨਵੀਂ ਅਪਡੇਟ ਲੈ ਕੇ ਮਿਲਦੇ ਹਾਂ। ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਕਰ ਦਿਓ ਯਾਰ, ਜੇ ਫ੍ਰੀ ਹੁੰਦੀ ਆ ਚੀਜ਼, ਕੁਛ ਨਹੀਂ ਹੁੰਦਾ ਹੁੰਦਾ, ਕਰਕੇ ਜਾਇਓ। ਧੰਨਵਾਦ।